ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਪਿੰਡ ਬੱਧਨੀ ਕਲਾਂ ਤੋਂ, ਜ਼ਿਲ੍ਹੇ ਮੋਗੇ ਤੋਂ, ਬੱਧਨੀ ਕਲਾਂ ਪਿੰਡ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ ਮਿੱਤਰੋ। ਸੁਖਵੀਰ ਸਿੰਘ ਮੌਂਟੇ ਬਾਈ ਦੇ ਘਰੋਂ ਵੀਡੀਓ ਲੈ ਕੇ ਆਏ ਆ ਮਿੱਤਰੋ। ਬਾਈ ਦਾ ਕੰਮ ਵਪਾਰ ਦਾ, ਕਈ ਭਰਾ ਫੋਨ ਲਾਉਂਦੇ ਸੀ ਬਾਈ ਸਾਬੇ ਛੋਟੇ ਭਾਅ ਵਾਲੀਆਂ ਕੱਟੀਆਂ ਦੀ ਵੀਡੀਓ ਬਣਾ, ਬੱਚੇ ਹੋਣ ਜਿਹੜੇ ਲੈ ਲਈਏ ਸੀ, ਬਾਹਲੀਆਂ ਵੱਡੀਆਂ ਕੱਟੀਆਂ ਲੈਣ ਲਈ ਸਾਡੇ ਕੋਲ ਗੁੰਜਾਇਸ਼ ਨਹੀਂ ਹੈਗੀ। ਆਜੋ ਵੀ ਭਰਾਵੋ, ਲੁੱਟ ਲਓ ਮੇਲਾ, ਹੁਣ ਤੁਹਾਡੇ ਕੰਮ ਦੀ ਵੀਡੀਓ ਆ। ਕਰਦੇ ਬਾਈ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ?
ਬਹੁਤ ਵਧੀਆ ਵੀਰੇ।
ਸਿਹਤਾਂ ਤੇ ਪਰਿਵਾਰ ਬਾਈ?
ਹਾਂਜੀ ਵੀਰੇ, ਵਧੀਆ ਵੀਰੇ।
ਚੜ੍ਹਦੀ ਕਲਾ 'ਚ ਸਾਰੇ?
ਹਾਂਜੀ ਵੀਰੇ, ਹਾਂਜੀ।
ਅੱਛਾ, ਗੱਲ ਇਹ ਆ ਵੀ ਆਪਾਂ ਇੱਕ ਇੱਕ ਦਾ ਨਹੀਂ ਪੁੱਛਣਾ ਤੈਨੂੰ, ਤਿੰਨਾਂ ਕੱਟੀਆਂ ਦੀ ਕਿੰਨੀ ਉਮਰ ਆ?
ਉਹਨਾਂ ਦੀ ਵੀਰੇ ਕੋਈ 8-8, 9-9 ਮਹੀਨਿਆਂ ਦੀ ਕੱਟੀ ਆ ਵੀਰੇ।
ਠੀਕ ਆ ਬਾਈ।
ਠੀਕ ਹੈ ਨਾ?
ਤਿੰਨੇ ਬੱਚੇ ਕਮਾਲ ਆ ਹਨਾ?
ਹਾਂ, ਪੂਰੇ ਚੰਗੇ ਬੱਚੇ ਆ ਵੀਰੇ ਯਾਰ।
ਕਿੰਨੇ ਦੇ ਦੇ ਦਈਏ ਵੀਰੇ? ਪਹੁੰਚ ਵੀ ਕਰਨੀ ਆ?
ਹਾਂ, ਆਪਾਂ ਪਹੁੰਚ ਹੀ ਕਰ ਦੇਣੀ ਆ।
ਹਾਂ।
42,000 ਦੀ ਯਾਰ।
100 ਕਿਲੋਮੀਟਰ ਦੇ?
ਹਾਂ, 100 ਕਿਲੋਮੀਟਰ।
ਤਿੰਨੇ ਕੱਟੀਆਂ 42,000 ਦੇ, 100 ਕਿਲੋਮੀਟਰ ਦੇ ਵਿੱਚ ਪਹੁੰਚ ਫ੍ਰੀ।
ਹਾਂਜੀ ਬਾਈ।
ਲੈ ਬਾਈ ਠੀਕ ਆ। ਇੱਕ ਗੱਲ ਆ ਬਾਈ ਸੱਜਣੋ, ਇਹ ਨਾ ਸੋਚਿਓ ਵੀ ਇਹ ਵੀ ਕੱਟੀਆਂ ਵਿਚਾਰੇ ਮਹਿੰਗੀਆਂ ਦੱਸਦੇ ਆ।
ਉਹ ਵੀਰੇ
ਬਾਈ ਕੱਟੀਆਂ ਦਾ ਰੇਟ ਹਾਈ ਆ, ਕੱਟੀ ਮਿਲਦੀ ਨਹੀਂ ਚੰਗੀ।
ਉਹ ਪਹਿਲੀ ਕੱਟੀ ਆ ਜਿਹੜੀ ਨਿੱਕੀ ਇਧਰਲੀ, ਭਲਾ ਕਹਿ ਦਈਏ ਆਪਾਂ ਹਰਿਆਣੇ ਵਾਲੀ ਮੈਂਹ ਦੀ ਆ, ਪਰ ਆਪਣੇ ਰਿਸ਼ਤੇਦਾਰਾਂ ਤੋਂ ਕੱਟੀ ਆਈ ਆ, ਆਪਾਂ ਮਈਆਂ ਦਿਖਾ ਲਿਆਵਾਂਗੇ ਕਿੱਡੀਆਂ ਕਿੱਡੀਆਂ ਉਹਨਾਂ
ਅੱਛਾ ਯਾਰ ਬਾਈ, ਕੱਟੀ ਦੱਸਦੀ ਆ ਬਾਈ ਹਨਾ?
ਉਹ ਆਪ ਹੀ ਰੰਗ ਹੀ ਦੱਸਦਾ ਯਾਰ ਕੱਟੀ ਦਾ ਬਾਈ।
ਤੋਰਨੀਆਂ ਤਾਂ ਆਪਾਂ ਰਹਿਣ ਦਈਏ ਤਿੰਨੇ।
ਨਾ ਵੀਰੇ, ਤੋਰੇ ਤੂਰੇ ਹਾਂ ਬਾਈ।
ਝੋਲੀਆਂ ਵਿਖਾਤੀਆਂ ਦੀਪ? ਬਸ ਥਣ
ਥਣ ਚਾਰ ਹੀ ਹੋਣਗੇ, ਕੋਈ ਪੰਜਵਾਂ ਨਾ ਹੋਊਗਾ।
ਬਸ ਇਹ 42,000 ਦੇ ਵਿੱਚ ਹਨਾ ਬਾਈ?
ਹਾਂਜੀ ਬਾਈ।
ਇੱਧਰ ਆ ਕੱਟੀ ਦਾ ਹੀ ਨਿਬੇੜ ਜਾ ਕੰਮ, ਫਿਰ ਮੈਂਹ ਦਿਖਾਉਣੇ ਆਪਾਂ। ਆਹ ਜਿਹੜੀ ਕੱਟੀ ਹਾਂ।
ਇਹ ਨੀਲੀ ਰਾਵੀ ਦੀ ਆ ਬਾਈ। ਜਮਾ ਧੁੰਨ ਤੇ ਵੀ ਆ, ਚਾਰੇ ਪੈਰ, ਮੱਥਾ, ਠੀਕ ਆ, ਬੁੱਲ ਸਾਰਾ, ਤੇ ਅੱਖਾਂ ਇਹਦੀਆਂ ਘੱਟ ਨੀਲੀਆਂ।
ਹਾਂ, ਅੱਖਾਂ ਘੱਟ
ਘੱਟ ਆ ਵੀਰੇ, ਜਿਹੜੀ ਗੱਲ ਆ ਪਹਿਲਾਂ ਦੱਸਣੀ ਆਪਾਂ, ਹਨਾ?
ਬਈ ਮਾਰਕਾ ਮੁਰਕੇ ਸਾਰੇ ਆ।
ਹਾਂ, ਕਹਿਣ ਨੂੰ ਤਾਂ ਕਹਿ ਦੇ ਫਲਾਨੇ ਸੀਮਨ ਦੀ ਆ, ਪਰ ਕੱਟੀ ਇਹ ਵੀ ਚੰਗੇ ਸੀਮਨ ਦੀ ਕੋਈ ਆ।
ਮਾਰਨਾ ਯਾਰ। ਸਿੰਗ ਕਿਵੇਂ ਆ ਬਾਈ?
ਸਿੰਗ ਜਮਾ ਕੁੰਡਾ ਐ, ਕਿਆ ਬਾਤਾਂ ਹੀ ਕਰੂਗੀ।
ਕਿੰਨੇ ਦਾ ਦੇ ਦਈਏ ਬਾਈ ਇਹ?
ਇਹ ਆਪਾਂ 23,000 ਚ ਪਹੁੰਚ ਕਰ ਦਿਆਂਗੇ 100 ਕਿਲੋਮੀਟਰ।
23,000, ਇਹ ਵੀ ਪਹੁੰਚ ਕਰ ਠੀਕ ਆ ਬਾਈ, ਇਹ 23,000 ਦੇ 100 ਕਿਲੋਮੀਟਰ ਬਾਈ।
ਹਾਂ ਵੀਰੇ, ਕਰ ਦਿਆਂਗੇ। ਹਾਂ ਬਾਈ, ਇਹ ਵੀ ਕਰ
ਲੈ ਬਈ ਮਿੱਤਰੋ, ਨਜ਼ਾਰਾ ਹੀ ਨਜ਼ਾਰਾ, ਠੰਡਾ ਪਾਣੀ ਪੀਓ ਤੇ ਲੰਮਾ ਸਮਾਂ ਜੀਓ। ਉਹਦੇ ਬਾਰੇ ਦੱਸੀ ਬਾਈ।
ਇੱਕ ਆਫਰ ਹੋਰ ਆ, ਜੇ ਸਾਰੀਆਂ ਕੱਟੀਆਂ ਚਾਰੇ ਕੋਈ ਲਊਗਾ, ਜਿੰਨੇ ਜਿੰਨੇ ਦੀਆਂ ਕਹੀਆਂ, ਉਹ 5 ਕਿਲੋ ਵਾਲੀ ਗਾਂ ਫ੍ਰੀ ਦੇ ਦਿਆਂਗੇ ਆਪਾਂ।
ਉਹ ਪਰਲੀ?
ਹਾਂ।
ਹਾਏ ਹਾਏ, ਅੱਜ ਤਾਂ ਲੁੱਟਣ ਗੱਲ ਲੈ, 5 ਕਿਲੋ ਵਾਲੀ ਗਾਂ ਫ੍ਰੀ ਚਾਰੇ ਕੱਟੀਆਂ ਖਰੀਦਣ ਲੈ ਬਾਈ ਲੈ।
ਚਾਰੇ ਕੱਟੀਆਂ ਖਰੀਦੂਗਾ ਜਿਹੜਾ। ਇੱਕ ਮਹੀਨੇ ਦਾ ਟੀਕਾ ਭਰਿਆ ਵਾ।
ਹਾਂ।
ਠੀਕ ਆ, ਮਾੜਾ ਜਿਹਾ ਹਿਲਦੀ ਐ, ਇੱਕ ਹੱਥ ਨਾਲ ਚੋਣੀ ਪੈਂਦੀ ਆ, ਪਹਿਲਾਂ ਦੱਸ ਕੇ ਦਵਾਂਗੇ।
ਬਸ ਠੀਕ ਆ ਬਾਈ।
ਦੁੱਧ 4 ਕਿਲੋ ਹੋਊਗਾ, ਚਾਰੇ ਕੱਟੇ ਗਾਂ ਫ੍ਰੀ।
ਫ੍ਰੀ ਫ੍ਰੀ।
ਹਾਂ।
ਜਿਹੜੇ ਚਾਰੇ ਕੱਟੀਆਂ ਖਰੀਦੂਗਾ। ਤੇ ਬਾਈ ਮੱਝ ਤੇ ਆ ਜਾ ਹੁਣ।
ਮੱਝ ਥੱਲੇ ਵੀਰੇ 7 ਕਿਲੋ ਦੁੱਧ ਆ, ਕੋਈ ਭਰਾ 6 ਮੰਨੇ। ਠੀਕ ਆ, ਥਣ ਧਾਰ ਨੂੰ ਭਲਾ ਹੱਥ ਬਣਾ ਲਾਵੇ।
ਅੱਛਾ।
ਹਾਂ, ਉਹ ਗਾਰੰਟੀ ਹੋਊਗੀ।
ਵੀਰੇ ਮਿਲਦੀ ਕਿਵੇਂ ਆ?
ਮਿਲਦੀ ਪਹਾੜੇ ਤੇ ਵੀਰੇ।
ਤੇ ਕਿੰਨੇ ਦੀ ਵੀਰੇ?
ਚਵਾਈ ਦੀ ਇੱਕ ਨੰਬਰ ਆ।
ਨੀਲੀ ਜੀ ਪੈ ਗਈ ਇਹ ਵੀ ਬਾਈ।
ਹਾਂ ਬਾਈ।
ਕਿੰਨੇ ਦੀ ਬਾਈ?
ਇਹ ਦੇ ਦਈਏ 55 ਦੀ।
ਹਾਂ। ਮੇਰਾ ਮਾਣ ਕਰ।
ਇਹ 52,000 ਚ ਪਹੁੰਚ ਕਰ ਦਿਆਂਗੇ ਯਾਰ।
100 ਕਿਲੋਮੀਟਰ ਹੀ?
ਹਾਂ।
ਹਾਏ ਹਾਏ, ਅੱਜ ਤਾਂ ਸੁਖਵੀਰ ਖੁਸ਼ ਆ ਪੂਰਾ ਹਨਾ। ਆਇਆ ਬਾਈ, ਲੈ ਲੈ ਵੀ ਮਿੱਤਰੋ, ਆਹ ਲੇਵਾ ਵੇਖ ਲਓ। ਕਹਿਣ ਨੂੰ ਭਾਵੇਂ ਦੀ ਬਾਜ਼ਾਰ ਛੱਡ ਕੇ ਮੰਡੀ ਬੱਚਾ ਮਰੀ ਕਹਿ ਕੇ ਵੀ ਵੇਚ ਸਕਦਾ ਕੋਈ ਇਹਨੂੰ, ਹਨਾ ਬਾਈ?
ਹਾਂ ਬਾਈ, ਵੇਚ ਸਕਦਾ।
ਪਰ ਮਾੜਾ ਕੰਮ ਤਾਂ ਮਾੜਾ ਹੀ ਰਹਿਣਾ ਵਾ। ਆਹ ਵੇਖ ਲਓ ਬਾਈ, ਨੀਲੀ ਰਾਵੀ ਦੀ ਮੈਂਹ ਸਿਰਫ 52,000 ਦੇ ਵਿੱਚ, 100 ਕਿਲੋਮੀਟਰ ਘੇਰੇ ਦੇ ਵਿੱਚ ਬਿਲਕੁਲ ਫ੍ਰੀ। ਆਏ ਹਾਏ ਹਾਏ, ਨਜ਼ਾਰਾ ਹੀ ਵੀਡੀਓ ਹੋ ਗਈ ਅੱਜ ਤਾਂ। ਇਹੋ ਜਿਹੇ ਭਾਅ ਕਰਿਆ ਕਰੋ ਸੁਖਵੀਰ, ਬਸ ਜਿਹੜਾ ਮੈਂ ਖੁਸ਼ ਜਾ ਮੇਰੇ ਦਰਸ਼ਕ ਵੀਰ ਵੀ ਖੁਸ਼ ਹੋ ਜਾਣ। ਮੈਂ ਖੁਸ਼ ਤਾਂ ਵਾਂ ਜੇ ਮੇਰੇ ਦਰਸ਼ਕ ਵੀਰ ਖੁਸ਼ ਆ, ਹਨਾ।
ਜਿਹੜੀਆਂ ਕੱਟੀਆਂ ਵੀਰੇ ਸਾਹਮਣੇ, ਆਪਾਂ ਇਹ ਨਹੀਂ ਕਹਿਣਾ ਵੀ ਲੈ ਕੇ ਇੱਥੋਂ ਕਹਿ ਦੇਣੀ ਹਰਿਆਣੇ ਚੋਂ ਆਈ ਆ।
ਨਾ ਨਾ ਨਾ, ਉਹ ਕੰਮ ਆਪਾਂ ਕਾਹਤੋਂ ਕਰਨਾ। ਨੰਬਰ 94633 94633 ਹਾਂ, ਇਸ ਨੰਬਰ ਤੇ ਕਰ ਲਓ ਬਾਈ ਨਾਲ ਰਾਬਤਾ।
19970। 19970।
ਕਹਿ ਮਿੱਤਰੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀ। ਜਲਦ ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ। ਜਿਉਂਦੇ ਰਹੋ, ਸ਼ੁਕਰੀਆ।